ਦੇਖੋ, ਮੈਂ ਪਹਿਲਾਂ ਦੱਸਦਾ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਕ੍ਰਾਂਤੀਕਾਰੀ, ਜਿਹੜੀ ਅੱਜ ਦੋ ਜਥੇਬੰਦੀਆਂ ਦੇ ਵੱਲੋਂ ਅਸੀਂ ਮੋਟਰਸਾਈਕਲ ਮਾਰਚ ਕਰਨ ਜਾ ਰਹੇ ਹਾਂ ਕਿ ਜਿਹੜਾ ਸਾਰੇ ਪੰਜਾਬ ਦੇ ਵਿੱਚ ਕਿਸਾਨਾਂ ਤੋਂ ਜ਼ਮੀਨ ਲੈਂਡ ਪੋਲਿੰਗ ਦੇ ਵਿੱਚ ਕਹਿ ਕੇ ਪਾਲਿਸੀ ਲਿਆਂਦੀ ਇਹਨਾਂ ਨੇ, ਉਹ ਰੱਦ ਕਰਾਉਣ ਦੀ ਖਾਤਰ ਅਸੀਂ ਦੋ ਮਾਰਚ ਕੀਤੇ ਤੋਂ ਪਹਿਲਾਂ। ਉਦੋਂ ਪਹਿਲਾਂ ਅਸੀਂ ਡੀਸੀ ਨੂੰ ਮੰਗ ਪੱਤਰ ਵੀ ਦਿੱਤੇ ਦੋ ਵਾਰਾਂ। ਫਿਰ ਅਸੀਂ ਵਿਜੇ ਸਿੰਗਲੇ ਦੇ ਬਾਹਰ ਗਏ, ਇੱਕ ਦਿਨ ਧਰਨਾ ਵੀ ਲਾਇਆ, ਉਹਨੂੰ ਵੀ ਮੰਗ ਪੱਤਰ ਦਿੱਤਾ। ਤਾਂ ਅੱਜ ਤੱਕ ਵੀ ਜਿਹੜੀ ਜ਼ਮੀਨ ਹੈਗੀ, ਇਹਦੀ ਪਾਲਿਸੀ ਰੱਦ ਨਹੀਂ ਇਹਨਾਂ ਨੇ ਕੀਤੀ। ਭਾਵਾਂ ਦੀ ਸੁਪਰੀਮ ਕੋਰਟ ਨੇ ਇਹ ਵਾਪਸ ਫੈਸਲਾ ਲੈਤਾ ਕਿਰਾਂ ਚਾਰ ਹਫ਼ਤਿਆਂ ਦੀ ਖਾਤਰ, ਪਰ ਸਾਨੂੰ ਲੱਗ ਰਿਹਾ ਹੈ ਵੀ ਇਹ ਡਰਾਮਾ ਹੈ, ਡਰਾਮੇ ਤੋਂ ਬਿਨਾਂ ਕੁਛ ਨਹੀਂ ਇਹਨਾਂ ਕੋਲੇ ਹੈਗਾ। ਜੇ ਇਹ ਵਾਪਸ ਕਰਾਉਣੀ ਹੈ ਤੇ ਲੋਕਾਂ ਦੇ ਜ਼ੋਰ ਦੇ ਨਾਲ, ਡੰਡੇ ਦੇ ਜ਼ੋਰ ਦੇ ਨਾਲ ਇਹ ਵਾਪਸ ਹੋਣਾ ਹੈ। ਅਸੀਂ ਡਟ ਕੇ ਖੜੇ ਹਾਂ ਕਿ ਲੋਕਾਂ ਦੇ ਨਾਲ, ਭਾਵੇਂ ਦੀ ਉਹ ਠੂਠਾਂ ਵਾਲੀ ਪਿੰਡ ਦੀ ਜ਼ਮੀਨ ਹੋਵੇ, ਚਾਹੇ ਲੁਧਿਆਣੇ ਜ਼ਿਲ੍ਹੇ ਦੀ ਜ਼ਮੀਨ ਹੋਵੇ, ਚਾਹੇ ਕਿਸੇ ਵੀ ਜ਼ਿਲ੍ਹੇ ਦੀ ਜ਼ਮੀਨ ਹੋਵੇ, ਅਸੀਂ ਹਰ ਥਾਂ ਦੇ ਉੱਤੇ ਇੱਕ ਲੜਾਈਆਂ ਦੇਵਾਂਗੇ। ਇਹ ਲੜਾਈਆਂ ਤੋਂ ਅਸੀਂ ਵਾਪਸ ਨਹੀਂ ਹੋਵਾਂਗੇ ਤੇ ਸਰਕਾਰ ਦਾ, ਪੰਜਾਬ ਸਰਕਾਰ ਦੇ ਨੱਕ ਦੇ ਵਿੱਚ ਦਮ ਲਿਆ ਕੇ ਛੱਡਾਂਗੇ।
ਮਸਲਾ ਤਾਂ ਉਹੀ ਆ ਸਾਡਾ ਪੁਰਾਣਾ ਹੀ, ਜਿਵੇਂ ਸੈਂਟਰ ਸਰਕਾਰ ਤਿੰਨ ਕਾਨੂੰਨ ਲੈ ਕੇ ਆਈ ਸੀ ਜ਼ਮੀਨਾਂ ਖੋਹਣ ਵਾਲੇ, ਉਹੀ ਮਸਲਾ ਇਹਨਾਂ ਦਾ। ਇਹਨਾਂ ਨੇ ਵੀਹ ਸੌ ਤੇਰਾਂ ਵਾਲਾ ਐਕਟ ਉਲੰਘ ਕੇ ਜਿਹੜੀ ਇੱਕ ਨਵੀਂ ਲੈਂਡ ਪੂਲਿੰਗ ਪਾਲਿਸੀ ਲਿਆਇਆ ਜੀ, ਦੇਣਾ ਕੁਛ ਨਹੀਂ ਕਿਸੇ ਨੂੰ। ਉਹਦੇ 'ਚ ਸੀਗਾ ਵੀ ਚਾਰ ਗੁਣਾ ਮੁਆਵਜ਼ਾ ਦਿੱਤਾ ਜਾਂਦਾ ਸੀਗਾ, ਉਜਾੜਾ ਭੱਤਾ ਦਿੱਤਾ ਜਾਂਦਾ ਸੀ, ਤੇ ਇਹਦੇ 'ਚ ਦੇਣਾ ਹੀ ਕੱਖ ਨਹੀਂ। ਕਹਿੰਦੇ ਜ਼ਮੀਨਾਂ ਲੈਣੀਆਂ ਤੁਹਾਡੀਆਂ, ਮੰਨ ਲਓ ਇੱਕ ਰੁਪਈਆ ਲੈ ਕੇ ਕਹਿੰਦੇ ਤੁਹਾਥੋਂ ਪੱਚੀ ਪੈਸੇ ਦੇਵਾਂਗੇ, ਕਹਿੰਦੇ ਬਹੁਤ ਮੁਨਾਫੇ ਵਾਲੀ ਆ। ਇਹ ਸਾਡੇ ਪਿੰਡਾਂ ਦਾ ਉਜਾੜਾ। ਇਸ ਕਰਕੇ ਅਸੀਂ ਅੱਜ ਪਹਿਲਾਂ ਟਰੈਕਟਰ ਮਾਰਚ ਕੀਤਾ ਸੀ, ਅੱਜ ਮੋਟਰਸਾਈਕਲ ਮਾਰਚ ਕਰਾਂਗੇ। ਤੇ ਇਹਦੇ 'ਚ ਜਥੇਬੰਦੀਆਂ ਸਾਡੀ ਆਈ ਆ, ਆਜ਼ਾਦ ਵੀ ਆਈ ਆ, ਬੀਕੇਯੂ ਕ੍ਰਾਂਤੀਕਾਰੀ ਹੈ, ਤੇ ਹੋਰ ਵੀ ਪਿੰਡ ਵਾਲੇ ਲੋਕ ਵੀ ਆ ਜਿਹੜੇ ਨਹੀਂ ਜਥੇਬੰਦੀਆਂ 'ਚ, ਉਹ ਵੀ ਸਾਡੇ ਨਾਲ ਨੇ ਅੱਜ, ਕਿਉਂਕਿ ਮਸਲਾ ਜ਼ਮੀਨ ਦਾ, ਜ਼ਮੀਨ ਸਾਡੀ ਮਾਂ ਹੈ, ਅਸੀਂ ਕਿਸੇ ਵੀ ਕੀਮਤ ਤੇ ਇਹ ਨਹੀਂ ਦੇਣੀ। ਸਾਡੇ ਕਲੋਨੀ ਬਣੀ ਆ ਬਵੰਜਾ ਬਾਨਵੇਂ ਕਿੱਲਿਆਂ 'ਚ, ਉਹਦੇ 'ਚ ਇੱਕ ਵੀ ਘਰ ਨਹੀਂ ਪਿਆ ਹੋਇਆ। ਮਾਨਸਾ ਦੇ ਆਲੇ ਦੁਆਲੇ ਹੋਰ ਕਿੰਨੀਆਂ ਕਲੋਨੀਆਂ ਪਈਆਂ, ਸਾਰੇ ਪੰਜਾਬ 'ਚ ਕਹਿੰਦੇ ਚੌਦਾਂ ਹਜ਼ਾਰ ਰੁਪਈਆ ਇਹ ਜੀ। ਉਹਨਾਂ ਨੂੰ ਆਬਾਦ ਕਰ ਲਏ ਪਹਿਲਾਂ, ਫੇਰ ਨਵੀਆਂ ਲੈ ਲਏ। ਕਿਸੇ ਨੂੰ ਘਰ ਦੀ ਲੋੜ ਨਹੀਂ। ਹਰੇਕ ਪੰਜਾਬ 'ਚ ਰਹਿਣ ਵਾਲਾ ਹਰੇਕ ਬੰਦਾ, ਉਹਦੇ ਕੋਲ ਆਪਦਾ ਘਰ ਹੈਗਾ। ਕਿਸੇ ਵੀ ਬੰਦੇ ਨੂੰ ਘਰ ਦੀ ਲੋੜ ਨਹੀਂ, ਕੋਈ ਡਿਮਾਂਡ ਨਹੀਂ ਇਹਦੀ, ਕੁਛ ਨਹੀਂ। ਹਾਈ ਕੋਰਟ ਨੇ ਕਿਹਾ, ਅਸੀਂ ਹਾਈ ਕੋਰਟ 'ਚ ਨਹੀਂ ਗਏ, ਨਾ ਹੀ ਜਾਵਾਂਗੇ। ਆ ਸਾਡੀ ਤਾਂ ਲੜਾਈ ਇਹ ਬਿੱਲ ਵਾਪਸ ਹੋਵੇ, ਇਹ ਜਿਹੜਾ ਲੈ ਕੇ ਆਇਆ ਲੈਂਡ ਪੂਲਿੰਗ ਵਾਲੀ ਨੀਤੀ ਲੈ ਕੇ ਆਇਆ, ਅਸੀਂ ਇਹਨੂੰ ਵਾਪਸ ਕਰਾਉਣ ਤੱਕ ਲੜਾਂਗੇ।
ਇਹ ਬਾਈ ਜਿਹੜੀ ਸਰਕਾਰ ਆ, ਉਹੀ ਦਿੱਲੀ ਵਾਲੇ ਕਾਲੇ ਕਾਨੂੰਨ ਟੇਢੇ ਢੰਗ ਨਾਲ ਲੈ ਕੇ ਆਈ ਹੈ ਲੈਂਡ ਪੂਲਿੰਗ ਪਾਲਿਸੀ ਨੂੰ।
ਉਹਦੇ ਸੰਬੰਧ 'ਚ ਅਸੀਂ ਇਹ ਝੰਡਾ ਮਾਰਚ ਕਰ ਰਹੇ ਹਾਂ। ਕੋਈ ਸਾਡਾ ਸ਼ੌਂਕ ਨਹੀਂ, ਕਿਉਂਕਿ ਸਰਕਾਰਾਂ ਸਾਡੇ ਨਾਲ ਵੱਡੇ ਵੱਡੇ ਵਾਅਦੇ ਕਰਕੇ ਜਿਹੜਾ ਅਸੀਂ ਬਦਲਾਅ ਲਿਆਂਦਾ ਸੀ ਭਗਵੰਤ ਮਾਨ ਦਾ, ਇਹ ਸਾਨੂੰ ਐਂ ਤੀ ਵੀ ਸਰਕਾਰਾਂ ਦਾ ਜਾਂ ਮਜ਼ਦੂਰਾਂ ਦਾ ਜਾਂ ਗਰੀਬ ਦੁਕਾਨਦਾਰਾਂ ਦਾ ਇਹ ਕੋਈ ਨਾ ਕੋਈ ਫਾਇਦਾ ਕਰਨਗੇ, ਪਰ ਇਹ ਉਦੋਂ ਵੀ ਸੈਂਟਰ ਦੇ ਇਸ਼ਾਰੇ ਤੇ ਜ਼ਿਮੀਂਦਾਰ ਮਜ਼ਦੂਰ ਨੂੰ ਤੇ ਦੁਕਾਨਦਾਰ ਨੂੰ, ਮੁਲਾਜ਼ਮ ਨੂੰ ਖਤਮ ਕਰਨ ਤੇ ਲੱਗੀ ਹੋਈ ਹੈ। ਇਸ ਕਰਕੇ ਅਸੀਂ ਨੇ ਭਰਾਵੋ ਹੁਣ ਮਥਿਆ ਕਿ ਅੱਜ ਦਾ ਜਿਹੜਾ ਗਿਆਰਾਂ ਅਗਸਤ ਦਾ ਝੰਡਾ ਮਾਰਚ ਹੈ, ਪਿੰਡਾਂ ਵਿੱਚ ਦੀ ਜਾਗਰੂਕ ਕਰਨ ਲਈ ਕੀਤਾ ਜਾਊਗਾ ਤੇ ਵੀਹ ਮਾਰਚ ਨੂੰ ਸਾਡਾ ਜਲੰਧਰ ਦੇ ਲਵੇ ਇੱਕ ਪਿੰਡ ਹੈ, ਉੱਥੇ ਵੱਡਾ ਇਕੱਠ ਕਰਕੇ ਅਸੀਂ ਸਰਕਾਰ ਦੀ ਧੌਣ ਨੂੰ ਨੱਪਾਂਗੇ ਜਿੰਨਾ ਕੁ ਨੱਪ ਸਕੇ। ਸਰਕਾਰਾਂ ਦੇ ਮੂਹਰੇ ਝਿਪਦੇ ਨਹੀਂ, ਸਰਕਾਰਾਂ ਨੂੰ ਗੋਡਣੀਆਂ ਕਰਕੇ ਰੱਖਾਂਗੇ।
ਅੱਜ ਜਿਹੜੀ ਪਿੰਡ ਠੂਠਿਆਂ ਵਾਲੀ ਦੇ ਵਿੱਚ ਜ਼ਮੀਨ ਅਕਵਾਇਰ ਕਰਨ ਦਾ ਜਿਹੜਾ ਫੈਸਲਾ ਕਰ ਰਹੀ ਹੈ ਸਰਕਾਰ, ਪੰਜਾਬ ਦੀ ਭਗਵੰਤ ਮਾਨ ਸਰਕਾਰ, ਉਹਦੇ ਵਿਰੋਧ ਦੇ ਵਿੱਚ ਅੱਜ ਜਥੇਬੰਦੀਆਂ ਵੱਲੋਂ ਮੋਟਰਸਾਈਕਲ ਮਾਰਚ ਕੀਤਾ ਗਿਆ ਜਾਣਾ ਹੈ ਔਰ ਅਸੀਂ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਲਿਬਰੇਸ਼ਨ ਵੱਲੋਂ ਡਟ ਕੇ ਇਹਨਾਂ ਕਿਸਾਨਾਂ ਦੀ ਹਮਾਇਤ ਕਰਦੇ ਹਾਂ। ਕਿਉਂ ਹਮਾਇਤ ਕਰਦੇ ਹਾਂ? ਕਿਉਂਕਿ ਇਕੱਲੇ ਜਦੋਂ ਉਜਾੜਾ ਕਿਸਾਨਾਂ ਦਾ ਨਹੀਂ ਹੋਣਾ, ਨਾਲ ਤੇ ਨਾਲ ਮਜ਼ਦੂਰਾਂ ਦਾ ਵੀ ਉਜਾੜਾ ਹੋਣਾ, ਕਿਉਂਕਿ ਜੇ ਕਿਸਾਨਾਂ ਕੋਲੇ ਜ਼ਮੀਨਾਂ ਨੇ ਤਾਂ ਉਹਦੇ ਵਿੱਚ ਰੁਜ਼ਗਾਰ ਹੈ ਜਿਹੜਾ ਉਹ ਮਜ਼ਦੂਰਾਂ ਦਾ ਵੀ ਜੁੜਿਆ ਹੋਇਆ। ਉਹ ਕਿਵੇਂ ਜੁੜਿਆ ਹੋਇਆ? ਜੇ ਕਿਸਾਨਾਂ ਕੋਲੇ ਜ਼ਮੀਨ ਹੈ ਤਾਂ ਜੇ ਕਿਤੇ ਝੋਨੇ ਦੀ ਫਸਲ ਹੁੰਦੀ ਹੈ ਕਿਸਾਨਾਂ ਦੇ ਖੇਤਾਂ ਦੇ ਵਿੱਚ, ਤਾਂ ਉੱਥੇ ਜਿਹੜੇ ਸਾਡੇ ਮਜ਼ਦੂਰ ਝੋਨਾ ਲਾ ਲੈਂਦੇ ਨੇ। ਔਰ ਜੇ ਅਸੀਂ ਕੱਟੀ ਵੱਛੀ ਘਰੇ ਘਰਾਂ ਦੇ ਵਿੱਚ ਪਾਲਦੇ ਹਾਂ ਤਾਂ ਥੱਬੀ ਕੱਖਾਂ ਦੀ ਵੀ ਲਿਆਉਂਦੇ ਹਾਂ। ਜੇ ਅਸੀਂ ਕੋਈ ਡੰਗ ਦਾ ਬਾਲਣ ਵੀ ਉਹਨਾਂ ਖੇਤਾਂ ਦੇ ਵਿੱਚੋਂ ਲਿਆਉਂਦੇ ਹਾਂ, ਕੋਈ ਸਾਗ ਵੇਲੇ ਅਸੀਂ ਸਾਗ ਵੀ ਤੋੜ ਲਿਆਉਂਦੇ ਹਾਂ, ਕੋਈ ਭਾਵੇਂ ਜਦੋਂ ਕੋਈ ਸਬਜ਼ੀ ਹੈ ਜਿਸ ਤਰ੍ਹਾਂ ਦੀ ਕੋਈ ਮਤਲਬ ਕਿ ਉਦੋਂ ਅਸੀਂ ਸਬਜ਼ੀ ਵੀ ਤੋੜ ਲੈ ਕੇ ਆਉਂਦੇ ਹਾਂ। ਜੇ ਔਰ ਜੇ ਦੋ ਸੌ ਬਾਰਾਂ ਕਿੱਲਾ ਅਕਵਾਇਰ ਹੋ ਜਾਂਦਾ ਤਾਂ ਇੱਥੇ ਇਕੱਲੇ ਕਿਸਾਨਾਂ ਦਾ ਉਜਾੜਾ ਨਹੀਂ ਹੁੰਦਾ, ਨਾਲ ਮਜ਼ਦੂਰਾਂ ਦਾ ਵੀ ਉਜਾੜਾ ਹੋਊਗਾ। ਔਰ ਅਸੀਂ ਡਟ ਕੇ ਮਤਲਬ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਲੜ ਰਹੀਆਂ ਉਹਨਾਂ ਦੇ ਡਟ ਕੇ ਮੋਢੇ ਦੇ ਨਾਲ ਮੋਢਾ ਲਾ ਕੇ ਖੜਾਂਗੇ ਔਰ ਖੜੇ ਹਾਂ। ਔਰ ਜਿਹੜੀ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹ ਜਿਹੜੀ ਲੈਂਡ ਪੂਲਿੰਗ ਦੀ ਨੀਤੀ ਹੈ ਉਹਨੂੰ ਵਾਪਸ ਲਵੇ।